ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ? ਆਪ ਦਾ ਸਵਾਗਤ ਹੈ ਮੇਰੇ YouTube channel ਪਰ। ਅੱਜ ਆਪਾਂ ਤੁਹਾਨੂੰ ਆਹ ਪੇਸਟ ਬਣਾਉਣਾ ਦੱਸਾਂਗੇ ਪੈਰਾਂ ਤੇ ਬਿਆਈਆਂ ਤੇ ਲਾਉਣ ਵਾਸਤੇ। ਆਹ ਕੋਕੋਨਟ ਤੇਲ ਲੈ ਲਿਆ ਆਪਾਂ, ਆਹ ਆਪਾਂ ਸਰੋਂ ਦਾ ਤੇਲ ਲੈ ਲਿਆ, ਆਹ ਆਪਾਂ ਇੱਕ ਮੋਮਬੱਤੀ ਲੈ ਲਈ, ਆਹ ਆਪਾਂ ਐਲੋਵੇਰਾ ਲੈ ਲਿਆ। ਮੋਮਬੱਤੀ ਸਾਰੀ ਨੂੰ ਆਪਾਂ ਛਿੱਲ ਦੇਣਾ। ਚਾਰ ਚੁਫੇਰਿਓਂ ਆਹ ਵੇਖੋ ਜਿੱਦਾਂ ਛਿੱਲਦੇ ਪਏ ਦਾ ਸਾਰਾ ਛਿੱਲ ਲੈਣਾ ਤੇ ਵਿੱਚੋਂ ਇਹਦੀ ਜੈਲ ਕੱਢ ਲੈਣੀ। ਆਹ ਐਲੋਵੇਰਾ ਆਪਾਂ ਸਾਰੀ ਕੱਢ ਲੈਣੀ ਵਿੱਚੋਂ। ਆਹ ਦੇਖੋ, ਆਪਾਂ ਮੋਮਬੱਤੀ ਨੂੰ ਨਾ ਕਰ ਲਿਆ ਤੇ ਆਪਾਂ ਹੁਣ ਇੰਨੀ ਮੋਮਬੱਤੀ ਲੈ ਲਈਏ, ਇੰਨੀ ਆਪਾਂ ਹੁਣ ਆਹ ਐਲੋਵੇਰਾ ਵੀ ਇੰਨੀ ਆਪਾਂ ਲੈ ਲਈਏ, ਇੰਨਾ ਆਪਾਂ ਹੁਣ ਸਰੋਂ ਦਾ ਤੇਲ ਲੈ ਲਿਆ, ਇੰਨਾ ਹੀ ਆਪਾਂ ਹੁਣ ਕੋਕੋਨਟ ਤੇਲ ਲੈ ਲਿਆ। ਆਪਾਂ ਦੇਖੋ ਹੁਣ ਗੈਸ ਬਾਲ ਲਿਆ, ਇਹਨੂੰ ਆਪਾਂ ਗੈਸ ਨੂੰ ਮੱਠਾ ਕਰ ਲਿਆ। ਮੱਠਾ ਕਰਕੇ ਇਹਨੂੰ ਆਪਾਂ ਉੱਪਰ ਰੱਖ ਦੇਣਾ। ਇਹਨੂੰ ਆਪਾਂ ਮੈਲਟ ਕਰਨਾ ਪੂਰਾ ਸਾਰਾ ਵਿੱਚ। ਆਪਾਂ ਹੁਣ ਮੈਲਟ ਕਰ ਲਿਆ, ਕਰਕੇ ਹੁਣ ਆਪਾਂ ਬਰਫ਼ ਲੈ ਲਈ, ਬਰਫ਼ ਦੇ ਉੱਪਰ ਰੱਖ ਦੇਣਾ। ਬਰਫ਼ ਦੇ ਉੱਪਰ ਆਪਾਂ ਹਿਲਾਉਣਾ ਹੈ, ਜੰਮ ਜਾਣਾ, ਫਿਰ ਇਹਨੂੰ ਆਪਾਂ ਕਿਸੇ ਚੀਜ਼ ਵਿੱਚ ਆਪਾਂ ਕੱਢ ਕੇ ਰੱਖ ਲੈਣਾ। ਆਹ ਦੇਖੋ, ਆਪਣੀ ਹੁਣ ਮੈਲਟ ਹੋ ਗਈ। ਆਪਾਂ ਹੁਣ ਇੱਕ ਲੈਣਾ ਬਰਤਨ ਤੇ ਆਪਾਂ ਇਹਦੇ ਵਿੱਚ ਕੱਢ ਲੈਣਾ। ਨੂੰ ਆਪਾਂ ਲਾਣਾ ਦੱਸਾਂਗੇ ਕਿੱਦਾਂ ਲਾਣਾ। ਜਦੋਂ ਆਪਾਂ ਨਹਾ ਕੇ ਬਾਹਰ ਆਈਦਾ ਨਾ, ਪੈਰ ਸਾਫ਼ ਕਰਕੇ, ਉਰੋਂ ਆਪਾਂ ਇੱਦਾਂ ਦੇਖੋ, ਇੱਦਾਂ ਲੈਣਾ ਪੇਸਟ ਤੇ ਆਹ ਦੇਖੋ, ਆਹ ਜਿਹੜੀਆਂ ਬਿਆਈਆਂ ਨੇ ਨਾ, ਇਹਨਾਂ ਦੇ ਉੱਤੇ ਐਨ ਚੰਗੀ ਤਰ੍ਹਾਂ ਮੈਲਟ ਕਰ ਦੇਣਾ ਵਿੱਚ। ਆਹ ਦੇਖੋ, ਇਹ ਮੈਂ ਵੀ ਯੂਜ਼ ਕਰਕੇ ਦੇਖਿਆ, ਬਹੁਤ ਫਰਕ ਪੈਂਦਾ ਇਹਦੇ ਨਾਲ। ਜਿੱਦਾਂ ਆਪਾਂ ਦੂਜੀਆਂ ਕਰੀਮਾਂ ਲਾਈ ਦੇ, ਉਹਦੇ ਨਾਲ ਇੰਨੀ ਛੇਤੀ ਟੂਪਾਂ ਦਾ ਨਾਲ ਆਰਾਮ ਨਹੀਂ ਆਉਂਦਾ, ਇਹਦੇ ਨਾਲ ਬਹੁਤ ਜਲਦੀ ਆਰਾਮ ਆਉਂਦਾ। ਇੱਦਾਂ ਇੱਕ ਵਾਰੀ ਲਾ ਲਓ ਤੇ ਇੱਕ ਵਾਰੀ ਰਾਤ ਨੂੰ ਸੌਣ ਲੱਗਿਆਂ ਲਾ ਲਿਓ। ਸੌਣ ਲੱਗਿਆਂ ਲਾ ਕੇ ਤੇ ਜੁਰਾਬਾਂ ਤੁਸੀਂ ਪਾ ਲਿਓ। ਤੇ ਹੁਣ ਵੀ ਤੁਸੀਂ ਲਾ ਕੇ 10 ਮਿੰਟ ਰੱਖ ਕੇ ਫਿਰ ਤੁਸੀਂ ਜੁਰਾਬਾਂ ਪਾ ਤੁਸੀਂ ਵੀ ਟਰਾਈ ਕਰਕੇ ਦੱਸਿਓ ਵੀ ਤੁਹਾਨੂੰ ਵੀ ਫਾਇਦਾ ਹੁੰਦਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੰਨਾ ਫਾਇਦਾ ਹੋਇਆ। Thank you for watching.